ਸਾਡਾ ਦੁਸ਼ਮਣ ਉਹ ਖਾਕੀ ਕੱਛਾ ਹੈ। ਇੱਕ ਖਾਕੀ ਕੱਛਾ ਲਿਆ ਕੇ ਉਹਨਾਂ ਨੇ ਟੰਗ ਦਿੱਤਾ ਤੇ ਪੂਰੀ ਦੁਨੀਆ ਨੂੰ ਦਿਖਾ ਦਿੱਤਾ ਕਿ ਸਾਡਾ ਅਸਲੀ ਦੁਸ਼ਮਣ ਕੌਣ ਆ। ਇਹ ਜਿਹੜੇ ਕੱਛੇ ਲੁਕੋ ਕੇ ਫਿਰਦੇ ਨੇ, ਉਹ ਇਹਨਾਂ ਨੇ ਪਛਾਣ ਲਏ ਨੇ। ਅਸੀਂ ਗੋਲੀਆਂ ਵੀ ਖਾਧੀਆਂ ਨੇ, ਸਾਡੇ ਸਾਥੀ ਜੇਲ੍ਹਾਂ 'ਚ ਵੀ ਰਹੇ ਨੇ ਕਿ ਜਿਹੜੀ ਹਕੂਮਤ ਅੱਜ ਦਿੱਲੀ ਦੇ ਤਖਤੇ ਤੇ ਬੈਠੀ ਹੈ, ਇਹ ਵੱਖਰੀ ਹੈ ਅੱਜ ਤੱਕ ਦੀਆਂ ਸਾਰੀਆਂ ਹਕੂਮਤਾਂ। ਇਸ ਕਿਸਮ ਦੀ ਸਰਕਾਰ ਜਿਹੜੀ ਹੈ, ਇਹ ਇਕੱਲਾ ਗੋਲੀਆਂ ਨਾਲ ਨਹੀਂ ਮਾਰਦੀ, ਇਹ ਇਕੱਲਾ ਜੇਲ੍ਹਾਂ 'ਚ ਨਹੀਂ ਸਿੱਟਦੀ, ਇਹ ਭਰਾਵਾਂ ਨੂੰ ਭਰਾਵਾਂ ਦੇ ਨਾਲ ਲੜਾ ਕੇ ਮਾਰਦੀ ਹੈ। ਅੱਜ ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਵਧਾਈ ਹੈ ਕਿ ਆਪਾਂ ਇੱਕ ਲੜਾਈ ਜਿੱਤ ਕੇ ਅੱਜ ਉਸ ਲੜਾਈ ਦਾ ਜਸ਼ਨ ਤੇ ਉਹਦੀ ਅਗਲੀ ਤਿਆਰੀ ਜਿਹੜੀ ਹੈ, ਉਹਦੀ ਵਿਉਂਤਬੰਦੀ ਵਾਸਤੇ ਇਕੱਠੇ ਹੋਏ ਆ। ਸਾਥੀਓ, ਮੈਂ ਆਪਣੀ ਪੰਜਾਬ ਕਿਸਾਨ ਯੂਨੀਅਨ ਦੀ ਇਸ ਕਮੇਟੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਹਮਾਇਤ ਦੇਣ ਆਇਆ। ਸਾਡਾ ਜਥਾ ਰੋਕ ਲਿੱਤਾ ਗਿਆ ਹੈ। ਸਾਡੇ ਪ੍ਰਧਾਨ ਸੂਬੇ ਦੇ ਸਰਦਾਰ ਰੁਲਦੂ ਸਿੰਘ ਮਾਨਸਾ, ਉਹਨਾਂ ਨੂੰ ਡਿਟੇਨ ਕੀਤਾ ਹੋਇਆ ਪੁਲਿਸ ਨੇ ਡੇਢ ਸੌ ਬੰਦਿਆਂ ਦੇ ਕਾਫਲੇ ਸਮੇਤ, ਤੇ ਅਸੀਂ ਇੱਥੋਂ ਇਹ ਵੀ ਕਹਿੰਦੇ ਆ ਕਿ ਉਹਨਾਂ ਨੂੰ ਛੱਡਿਆ ਜਾਵੇ ਤਾਂ ਕਿ ਆਪਣੀ ਹਮਾਇਤ ਵਿਦਿਆਰਥੀਆਂ ਨੂੰ ਦੇ ਸਕਣ। ਸਾਥੀਓ, ਇਸ ਯੂਨੀਵਰਸਿਟੀ ਦਾ ਪਾਰਟ ਹੋਣ ਦੇ ਨਾਤੇ ਮੈਂ ਕੁਝ ਗੱਲਾਂ ਕਰਨਾ ਚਾਹੁੰਦਾ। ਅੱਜ ਅਸੀਂ ਸੈਨੇਟ ਦੀ ਲੜਾਈ ਜਦੋਂ ਜਿੱਤੀ ਤਾਂ ਸਭ ਤੋਂ ਆਲੋਕਾਰੀ ਦ੍ਰਿਸ਼ ਜਿਹੜਾ ਪੰਜਾਬ ਨੇ ਦੇਖਿਆ, ਉਹ ਕੀ ਸੀ? ਉਸ ਰਾਤ ਦਾ ਮੈਨੂੰ ਉਹ ਪੂਰਾ ਜਿਹੜਾ ਕੌਤਕ ਵਰਤਦਾ ਲੱਗਿਆ, ਉਹ ਸਾਹਮਣੇ ਚੌਂਕ ਦੇ ਉੱਤੇ ਜਦੋਂ ਇੱਕ ਸਾਥੀ ਸਾਡਾ ਬੋਲ ਰਿਹਾ ਸੀ ਤੇ ਅਚਾਨਕ ਕੁਝ ਵਿਦਿਆਰਥੀ ਇੱਕ ਖਾਕੀ ਕੱਛਾ ਲਿਆ ਕੇ ਉਹਨਾਂ ਨੇ ਟੰਗ ਦਿੱਤਾ ਤੇ ਪੂਰੀ ਦੁਨੀਆ ਨੂੰ ਦਿਖਾ ਦਿੱਤਾ ਕਿ ਸਾਡਾ ਅਸਲੀ ਦੁਸ਼ਮਣ ਕੌਣ ਆ। ਸਭ ਤੋਂ ਮਹਾਨ ਗੱਲ ਇਸ ਯੂਨੀਵਰਸਿਟੀ ਦੀ ਇਹ ਆ, ਮੈਂ ਕਹਿਣਾ ਚਾਹੁੰਦਾ ਇਹ ਵੱਖਰਾ ਮਾਡਲ ਹੈ ਜੇਐਨਯੂ ਤੋਂ ਬਾਅਦ, ਪੂਰੇ ਦੇਸ਼ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ ਹੈ ਕਿ ਵੱਖ-ਵੱਖ ਵਿਚਾਰਾਂ ਵਾਲੇ ਲੋਕ ਇਕੱਠੇ ਹੋਏ ਆ। ਇੱਥੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਵਾਲੇ ਵੀ ਨੇ ਤੇ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਵੀ ਗੱਲ ਸ਼ੁਰੂ ਕੀਤੀ ਜਾਂਦੀ ਹੈ। ਅਸੀਂ ਸਾਰੇ ਇੱਕ ਹੋਏ ਆ ਤੇ ਅਸੀਂ ਸਾਰਿਆਂ ਨੇ ਇਸ ਗੱਲ ਦੀ ਪਛਾਣ ਕੀਤੀ ਹੈ ਕਿ ਸਾਡਾ ਅਸਲੀ ਦੁਸ਼ਮਣ ਕੌਣ ਆ। ਸਾਡਾ ਦੁਸ਼ਮਣ ਉਹ ਖਾਕੀ ਕੱਛਾ ਹੈ। ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਸਾਥੀਆਂ ਨੂੰ। ਇਹਨਾਂ ਨੇ ਉਹ ਜਿਹੜੇ ਬਹੁਤ ਬਹੁਤ ਸਾਰੇ ਲਗਾਫਾਂ ਦੇ ਗਲਾਫਾਂ ਦੇ ਥੱਲੇ ਲੁਕੇ ਹੋਈਆਂ ਚੀਜ਼ਾਂ ਨੇ, ਉਹ ਪਛਾਣ ਲੀਆਂ ਨੇ। ਇਹ ਜਿਹੜੇ ਕੱਛੇ ਲੁਕੋ ਕੇ ਫਿਰਦੇ ਨੇ, ਉਹ ਇਹਨਾਂ ਨੇ ਪਛਾਣ ਲਏ ਨੇ। ਇਸ ਗੱਲ ਦੀ ਵਧਾਈ ਹੈ ਸਾਡੀ ਕਮੇਟੀ ਨੂੰ। ਮੈਂ ਬੇਨਤੀ ਇਹ ਕਰਨ ਲੱਗਿਆ ਕਿ ਹੁਣ ਜਿਹੜੀ ਨਵੀਂ ਸੈਨੇਟ, ਜਿਹਦਾ ਸ਼ਡਿਊਲ ਤੱਕ ਇਹ ਧਰਨਾ ਜਾਰੀ ਰਹੂਗਾ, ਜਦੋਂ ਵੀ ਉਹ ਸੈਨੇਟ ਬਣੇਗੀ, ਉਸ ਸੈਨੇਟ ਦੇ ਵਿੱਚ ਇਸ ਇਕੱਠ ਦੀ ਅੱਜ ਦੀ ਸਾਰੀ ਭਾਵਨਾ ਜਿਹੜੀ ਹੈ ਉਹ ਨੋਟ ਕਰ ਲੈਣ ਲੋਕ ਜਿਨ੍ਹਾਂ ਨੇ ਸੈਨੇਟ 'ਚ ਜਾਣਾ ਹੈ। ਅਸੀਂ ਪਹਿਰਾ ਦੇਵਾਂਗੇ, ਅਸੀਂ ਇਸ ਹੱਦ ਤੱਕ ਜਾਵਾਂਗੇ ਕਿ ਜਿਹੜੇ ਲੋਕ ਉਸ ਸੈਨੇਟ ਦੇ ਵਿੱਚ ਜਾਣਗੇ, ਉਹ ਲਾਜ਼ਮੀ ਤੌਰ ਦੇ ਉੱਤੇ ਜਿਹੜੀ ਗੱਲ ਇੱਥੋਂ ਹੋਈ ਹੈ, ਸਾਨੂੰ ਜਮਹੂਰੀਅਤ ਚਾਹੀਦੀ ਹੈ ਸਾਡੀ ਯੂਨੀਵਰਸਿਟੀ ਦੇ ਵਿੱਚ, ਸਾਨੂੰ ਯੂਨੀਵਰਸਿਟੀ ਦੇ ਫੈਸਲਿਆਂ ਦੇ ਵਿੱਚ ਵਿਦਿਆਰਥੀਆਂ ਦੀ ਪੂਰਨ ਦਖਲ ਅੰਦਾਜ਼ੀ ਚਾਹੀਦੀ ਹੈ, ਸਾਨੂੰ ਸਾਨੂੰ ਇਸ ਯੂਨੀਵਰਸਿਟੀ ਦੇ ਉੱਤੇ ਜਿਹੜਾ ਸੂਬੇ ਦਾ ਖੋਹਿਆ ਜਾ ਰਹੇ ਹੱਕ ਨੇ ਉਹ ਚਾਹੀਦੇ ਨੇ। ਤਮਾਮ ਭਾਵਨਾਵਾਂ ਜਿਹੜੀਆਂ ਇਸ ਯੂਨੀਵਰਸਿਟੀ ਦੇ ਸੰਬੰਧ ਦੇ ਵਿੱਚ ਅੱਜ ਇੱਥੇ ਵਿਅਕਤ ਹੋਈਆਂ ਨੇ, ਉਹ ਆਉਣ ਵਾਲੀ ਸੈਨੇਟ ਦੇ ਵਿੱਚ ਵਿਅਕਤ ਹੋਣੀਆਂ ਚਾਹੀਦੀਆਂ ਨੇ। ਮੈਂ ਉਸ ਧਿਰ ਤੋਂ ਆਉਣਾ ਜਿਹਨੇ ਸਾਰੀਆਂ ਹਕੂਮਤਾਂ ਦਾ ਜ਼ਬਰ ਝੱਲਿਆ। ਅਸੀਂ ਗੋਲੀਆਂ ਵੀ ਖਾਧੀਆਂ ਨੇ, ਸਾਡੇ ਸਾਥੀ ਜੇਲ੍ਹਾਂ 'ਚ ਵੀ ਰਹੇ ਨੇ। ਲੇਕਿਨ ਇੱਕ ਗੱਲ ਮੈਂ ਇੱਥੇ ਕਹਿਣਾ ਚਾਹੁੰਦਾ ਅੰਤਮ, ਕਿ ਜਿਹੜੀ ਹਕੂਮਤ ਅੱਜ ਦਿੱਲੀ ਦੇ ਤਖਤੇ ਤੇ ਬੈਠੀ ਹੈ, ਇਹ ਵੱਖਰੀ ਹੈ ਅੱਜ ਤੱਕ ਦੀਆਂ ਸਾਰੀਆਂ ਹਕੂਮਤਾਂ ਤੋਂ। ਇਸ ਗੱਲ ਨੂੰ ਸਮਝਣਾ ਪੈਣਾ। ਇਹ ਫਾਸ਼ੀਵਾਦ ਆਪਣੇ ਆਪ ਦੇ ਵਿੱਚ ਇੱਕ ਕਿਸਮ ਹੈ ਸਰਕਾਰ ਦੀ। ਇਸ ਕਿਸਮ ਦੀ ਸਰਕਾਰ ਜਿਹੜੀ ਹੈ, ਇਹ ਇਕੱਲਾ ਗੋਲੀਆਂ ਨਾਲ ਨਹੀਂ ਮਾਰਦੀ, ਇਹ ਇਕੱਲਾ ਜੇਲ੍ਹਾਂ 'ਚ ਨਹੀਂ ਸਿੱਟਦੀ, ਇਹ ਭਰਾਵਾਂ ਨੂੰ ਭਰਾਵਾਂ ਦੇ ਨਾਲ ਲੜਾ ਕੇ ਮਾਰਦੀ ਹੈ। ਇਸ ਕਰਕੇ ਪੰਜਾਬ ਯੂਨੀਵਰਸਿਟੀ ਨੂੰ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਪੈਣਾ। ਮੈਂ ਇਸ ਕਰਕੇ ਵੀ ਇਹ ਗੱਲ ਕਹਿ ਰਿਹਾ ਕਿ ਅੱਜ ਸਾਡੇ ਵਿੱਚ ਜਿੱਥੇ ਵੱਖ-ਵੱਖ ਸ਼ੇਡ ਦੇ ਲੋਕ ਆਏ ਨੇ, ਪੁਰਾਣੀਆਂ ਰਾਜ ਕਰਦੇ ਲੋਕ ਵੀ ਆਏ ਨੇ, ਉੱਥੇ ਉਹ ਤਿੰਨ ਕਮਿਊਨਿਸਟ ਪਾਰਟੀਆਂ ਦੇ ਸੈਕਟਰੀ ਵੀ ਇੱਥੇ ਬੈਠੇ ਨੇ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਿਆ ਹਲੇ ਸਟੇਜ ਤੇ ਬੋਲਣ ਦਾ। ਇੱਥੇ ਤਿੰਨ ਕਮਿਊਨਿਸਟ ਪਾਰਟੀਆਂ ਦੇ ਸੂਬਾ ਸਕੱਤਰ ਬੈਠੇ ਨੇ, ਕਾਮਰੇਡ ਮੰਗਤ ਰਾਮ ਪਾਸਲਾ, ਗੁਰਮੀਤ ਸਿੰਘ ਬਖਤਪੁਰਾ, ਬੰਤ ਸਿੰਘ ਜੀ ਬਰਾੜ। ਇਹ ਤਿੰਨ ਸਾਥੀ ਇੱਥੇ ਖੱਬੇ ਪੱਖੀ ਧਿਰ ਦੇ ਵੀ ਬੈਠੇ ਨੇ, ਜਿਨ੍ਹਾਂ ਦੀ ਮਜ਼ਬੂਤ ਦਾਅਵੇਦਾਰੀ ਹੈ, ਸੰਘਰਸ਼ਾਂ ਦੇ ਵਿੱਚ ਕੁੱਟਾਂ ਖਾਧੀਆਂ ਨੇ, ਜੇਲ੍ਹਾਂ ਸਹੀਆਂ ਨੇ ਇਹਨਾਂ ਨੇ। ਸੋ ਮੈਂ ਬੇਨਤੀ ਕਰਦਾ ਇਸ ਏਕੇ ਨੂੰ, ਇਹ ਜਿਹੜੀ ਪੰਥਕ ਤਾਕਤਾਂ ਦੀ, ਇਨਕਲਾਬੀ ਜਥੇਬੰਦੀਆਂ ਦੀ ਤੇ ਹੋਰ ਲੋਕ ਪੱਖੀ ਸ਼ਖਸੀਅਤਾਂ ਦੀ ਏਕਤਾ ਬਣੀ ਹੈ, ਇਸ ਏਕਤਾ ਨੂੰ ਆਪਾਂ ਨੇ ਟੁੱਟਣ ਨਹੀਂ ਦੇਣਾ। ਭਰਾ ਨਾਲ ਭਰਾ ਨੂੰ ਲੜਾਉਣ ਦੀ ਹਰ ਕੋਸ਼ਿਸ਼ ਦਾ ਮੂੰਹ ਤੋੜ ਜਵਾਬ ਦੇਗੀ ਇਹ ਯੂਨੀਵਰਸਿਟੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਇਨਕਲਾਬ ਜਿੰਦਾਬਾਦ। ਅੱਜ ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਵਧਾਈ ਹੈ ਕਿ ਆਪਾਂ ਇੱਕ ਲੜਾਈ ਜਿੱਤ ਕੇ ਅੱਜ ਉਸ ਲੜਾਈ ਦਾ ਜਸ਼ਨ ਤੇ ਉਹਦੀ ਅਗਲੀ ਤਿਆਰੀ ਜਿਹੜੀ ਆ ਉਹਦੀ ਵਿਉਂਤਬੰਦੀ ਵਾਸਤੇ ਇਕੱਠੇ ਹੋਏ ਆ। ਸਾਥੀਓ, ਮੈਂ ਆਪਣੀ ਪੰਜਾਬ ਕਿਸਾਨ ਯੂਨੀਅਨ ਦੀ ਕਮੇਟੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਹਮਾਇਤ ਦੇਣ ਆਇਆ। ਸਾਡਾ ਜਥਾ ਰੋਕ ਲਿੱਤਾ ਗਿਆ ਹੈ। ਸਾਡੇ ਪ੍ਰਧਾਨ ਸੂਬੇ ਦੇ ਸਰਦਾਰ ਰੁਲਦੂ ਸਿੰਘ ਮਾਨਸਾ, ਉਹਨਾਂ ਨੂੰ ਡਿਟੇਨ ਕੀਤਾ ਹੋਇਆ ਪੁਲਿਸ ਨੇ ਡੇਢ ਸੌ ਬੰਦਿਆਂ ਦੇ ਕਾਫਲੇ ਸਮੇਤ, ਤੇ ਅਸੀਂ ਇੱਥੋਂ ਇਹ ਵੀ ਕਹਿੰਦੇ ਆ ਕਿ ਉਹਨਾਂ ਨੂੰ ਛੱਡਿਆ ਜਾਵੇ ਤਾਂ ਕਿ ਆਪਣੀ ਹਮਾਇਤ ਵਿਦਿਆਰਥੀਆਂ ਨੂੰ ਦੇ ਸਕਣ। ਸਾਥੀਓ, ਇਸ ਯੂਨੀਵਰਸਿਟੀ ਦਾ ਪਾਰਟ ਹੋਣ ਦੇ ਨਾਤੇ ਮੈਂ ਕੁਝ ਗੱਲਾਂ ਕਰਨਾ ਚਾਹੁੰਦਾ। ਅੱਜ ਅਸੀਂ ਸੈਨੇਟ ਦੀ ਲੜਾਈ ਜਦੋਂ ਜਿੱਤੀ ਤਾਂ ਸਭ ਤੋਂ ਆਲੋਕਾਰੀ ਦ੍ਰਿਸ਼ ਜਿਹੜਾ ਪੰਜਾਬ ਨੇ ਦੇਖਿਆ ਉਹ ਕੀ ਸੀ? ਉਸ ਰਾਤ ਦਾ ਮੈਨੂੰ ਉਹ ਪੂਰਾ ਜਿਹੜਾ ਕੌਤਕ ਵਰਤਦਾ ਲੱਗਿਆ, ਉਹ ਸਾਹਮਣੇ ਚੌਂਕ ਦੇ ਉੱਤੇ ਜਦੋਂ ਇੱਕ ਸਾਥੀ ਸਾਡਾ ਬੋਲ ਰਿਹਾ ਸੀ ਤੇ ਅਚਾਨਕ ਕੁਝ ਵਿਦਿਆਰਥੀ ਇੱਕ ਖਾਕੀ ਕੱਛਾ ਲਿਆ ਕੇ ਉਹਨਾਂ ਨੇ ਟੰਗ ਦਿੱਤਾ ਤੇ ਪੂਰੀ ਦੁਨੀਆ ਨੂੰ ਦਿਖਾ ਦਿੱਤਾ ਕਿ ਸਾਡਾ ਅਸਲੀ ਦੁਸ਼ਮਣ ਕੌਣ ਆ। ਸਭ ਤੋਂ ਮਹਾਨ ਗੱਲ ਇਸ ਯੂਨੀਵਰਸਿਟੀ ਦੀ ਇਹ ਆ, ਮੈਂ ਕਹਿਣਾ ਚਾਹੁੰਦਾ ਇਹ ਵੱਖਰਾ ਮਾਡਲ ਹੈ ਜੇਐਨਯੂ ਤੋਂ ਬਾਅਦ ਪੂਰੇ ਦੇਸ਼ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ ਹੈ ਕਿ ਵੱਖ-ਵੱਖ ਵਿਚਾਰਾਂ ਵਾਲੇ ਲੋਕ ਇਕੱਠੇ ਹੋਏ ਆ।
ਇੱਥੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਵਾਲੇ ਵੀ ਨੇ ਤੇ ਇੱਥੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਵੀ ਗੱਲ ਸ਼ੁਰੂ ਕੀਤੀ ਜਾਂਦੀ ਹੈ। ਅਸੀਂ ਸਾਰੇ ਇੱਕ ਹੋਏ ਆ ਤੇ ਅਸੀਂ ਸਾਰਿਆਂ ਨੇ ਇਸ ਗੱਲ ਦੀ ਪਛਾਣ ਕੀਤੀ ਹੈ ਕਿ ਸਾਡਾ ਅਸਲੀ ਦੁਸ਼ਮਣ ਕੌਣ ਆ। ਸਾਡਾ ਦੁਸ਼ਮਣ ਉਹ ਖਾਕੀ ਕੱਛਾ ਹੈ। ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਸਾਥੀਆਂ ਨੂੰ। ਇਹਨਾਂ ਨੇ ਉਹ ਜਿਹੜੇ ਬਹੁਤ ਬਹੁਤ ਸਾਰੇ ਲਗਾਫਾਂ ਦੇ ਗਲਾਫਾਂ ਦੇ ਥੱਲੇ ਲੁਕੇ ਹੋਈਆਂ ਚੀਜ਼ਾਂ ਨੇ, ਉਹ ਪਛਾਣ ਲੀਆਂ ਨੇ। ਇਹ ਜਿਹੜੇ ਕੱਛੇ ਲੁਕੋ ਕੇ ਫਿਰਦੇ ਨੇ, ਉਹ ਇਹਨਾਂ ਨੇ ਪਛਾਣ ਲਏ ਨੇ। ਇਸ ਗੱਲ ਦੀ ਵਧਾਈ ਹੈ ਸਾਡੀ ਕਮੇਟੀ ਨੂੰ। ਮੈਂ ਬੇਨਤੀ ਇਹ ਕਰਨ ਲੱਗਿਆ ਕਿ ਹੁਣ ਜਿਹੜੀ ਨਵੀਂ ਸੈਨੇਟ, ਜਿਹਦਾ ਸ਼ਡਿਊਲ ਤੱਕ ਇਹ ਧਰਨਾ ਜਾਰੀ ਰਹੂਗਾ, ਜਦੋਂ ਵੀ ਉਹ ਸੈਨੇਟ ਬਣੇਗੀ, ਉਸ ਸੈਨੇਟ ਦੇ ਵਿੱਚ ਇਸ ਇਕੱਠ ਦੀ ਅੱਜ ਦੀ ਸਾਰੀ ਭਾਵਨਾ ਜਿਹੜੀ ਹੈ ਉਹ ਨੋਟ ਕਰ ਲੈਣ ਲੋਕ ਜਿਨ੍ਹਾਂ ਨੇ ਸੈਨੇਟ 'ਚ ਜਾਣਾ ਹੈ। ਅਸੀਂ ਪਹਿਰਾ ਦੇਵਾਂਗੇ, ਅਸੀਂ ਇਸ ਹੱਦ ਤੱਕ ਜਾਵਾਂਗੇ ਕਿ ਜਿਹੜੇ ਲੋਕ ਉਸ ਸੈਨੇਟ ਦੇ ਵਿੱਚ ਜਾਣਗੇ, ਉਹ ਲਾਜ਼ਮੀ ਤੌਰ ਦੇ ਉੱਤੇ ਜਿਹੜੀ ਗੱਲ ਇੱਥੋਂ ਹੋਈ ਹੈ, ਸਾਨੂੰ ਜਮਹੂਰੀਅਤ ਚਾਹੀਦੀ ਹੈ ਸਾਡੀ ਯੂਨੀਵਰਸਿਟੀ ਦੇ ਵਿੱਚ, ਸਾਨੂੰ ਯੂਨੀਵਰਸਿਟੀ ਦੇ ਫੈਸਲਿਆਂ ਦੇ ਵਿੱਚ ਵਿਦਿਆਰਥੀਆਂ ਦੀ ਪੂਰਨ ਦਖਲ ਅੰਦਾਜ਼ੀ ਚਾਹੀਦੀ ਹੈ, ਸਾਨੂੰ ਸਾਨੂੰ ਇਸ ਯੂਨੀਵਰਸਿਟੀ ਦੇ ਉੱਤੇ ਜਿਹੜਾ ਸੂਬੇ ਦਾ ਖੋਹਿਆ ਜਾ ਰਹੇ ਹੱਕ ਨੇ ਉਹ ਚਾਹੀਦੇ ਨੇ। ਤਮਾਮ ਭਾਵਨਾਵਾਂ ਜਿਹੜੀਆਂ ਇਸ ਯੂਨੀਵਰਸਿਟੀ ਦੇ ਸੰਬੰਧ ਦੇ ਵਿੱਚ ਅੱਜ ਇੱਥੇ ਵਿਅਕਤ ਹੋਈਆਂ ਨੇ, ਉਹ ਆਉਣ ਵਾਲੀ ਸੈਨੇਟ ਦੇ ਵਿੱਚ ਵਿਅਕਤ ਹੋਣੀਆਂ ਚਾਹੀਦੀਆਂ ਨੇ। ਮੈਂ ਉਸ ਧਿਰ ਤੋਂ ਆਉਣਾ ਜਿਹਨੇ ਸਾਰੀਆਂ ਹਕੂਮਤਾਂ ਦਾ ਜ਼ਬਰ ਝੱਲਿਆ। ਅਸੀਂ ਗੋਲੀਆਂ ਵੀ ਖਾਧੀਆਂ ਨੇ, ਸਾਡੇ ਸਾਥੀ ਜੇਲ੍ਹਾਂ 'ਚ ਵੀ ਰਹੇ ਨੇ, ਲੇਕਿਨ ਇੱਕ ਗੱਲ ਮੈਂ ਇੱਥੇ ਕਹਿਣਾ ਚਾਹੁੰਦਾ ਅੰਤਮ, ਕਿ ਜਿਹੜੀ ਹਕੂਮਤ ਅੱਜ ਦਿੱਲੀ ਦੇ ਤਖਤੇ ਤੇ ਬੈਠੀ ਹੈ, ਇਹ ਵੱਖਰੀ ਹੈ ਅੱਜ ਤੱਕ ਦੀਆਂ ਸਾਰੀਆਂ ਹਕੂਮਤਾਂ ਤੋਂ। ਇਸ ਗੱਲ ਨੂੰ ਸਮਝਣਾ ਪੈਣਾ। ਇਹ ਫਾਸ਼ੀਵਾਦ ਆਪਣੇ ਆਪ ਦੇ ਵਿੱਚ ਇੱਕ ਕਿਸਮ ਹੈ ਸਰਕਾਰ ਦੀ। ਇਸ ਕਿਸਮ ਦੀ ਸਰਕਾਰ ਜਿਹੜੀ ਹੈ, ਇਹ ਇਕੱਲਾ ਗੋਲੀਆਂ ਨਾਲ ਨਹੀਂ ਮਾਰਦੀ, ਇਹ ਇਕੱਲਾ ਜੇਲ੍ਹਾਂ 'ਚ ਨਹੀਂ ਸਿੱਟਦੀ, ਇਹ ਭਰਾਵਾਂ ਨੂੰ ਭਰਾਵਾਂ ਦੇ ਨਾਲ ਲੜਾ ਕੇ ਮਾਰਦੀ ਹੈ। ਇਸ ਕਰਕੇ ਪੰਜਾਬ ਯੂਨੀਵਰਸਿਟੀ ਨੂੰ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਪੈਣਾ। ਮੈਂ ਇਸ ਕਰਕੇ ਵੀ ਇਹ ਗੱਲ ਕਹਿ ਰਿਹਾ ਕਿ ਅੱਜ ਸਾਡੇ ਵਿੱਚ ਜਿੱਥੇ ਵੱਖ-ਵੱਖ ਸ਼ੇਡ ਦੇ ਲੋਕ ਆਏ ਨੇ, ਪੁਰਾਣੀਆਂ ਰਾਜ ਕਰਦੇ ਲੋਕ ਵੀ ਆਏ ਨੇ, ਉੱਥੇ ਉਹ ਤਿੰਨ ਕਮਿਊਨਿਸਟ ਪਾਰਟੀਆਂ ਦੇ ਸੈਕਟਰੀ ਵੀ ਇੱਥੇ ਬੈਠੇ ਨੇ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਿਆ ਹਲੇ ਸਟੇਜ ਤੇ ਬੋਲਣ ਦਾ। ਇੱਥੇ ਤਿੰਨ ਕਮਿਊਨਿਸਟ ਪਾਰਟੀਆਂ ਦੇ ਸੂਬਾ ਸਕੱਤਰ ਬੈਠੇ ਨੇ, ਕਾਮਰੇਡ ਮੰਗਤ ਰਾਮ ਪਾਸਲਾ, ਗੁਰਮੀਤ ਸਿੰਘ ਬਖਤਪੁਰਾ, ਬੰਤ ਸਿੰਘ ਜੀ ਬਰਾੜ। ਇਹ ਤਿੰਨ ਸਾਥੀ ਇੱਥੇ ਖੱਬੇ ਪੱਖੀ ਧਿਰ ਦੇ ਵੀ ਬੈਠੇ ਨੇ, ਜਿਨ੍ਹਾਂ ਦੀ ਮਜ਼ਬੂਤ ਦਾਅਵੇਦਾਰੀ ਹੈ, ਸੰਘਰਸ਼ਾਂ ਦੇ ਵਿੱਚ ਕੁੱਟਾਂ ਖਾਧੀਆਂ ਨੇ, ਜੇਲ੍ਹਾਂ ਸਹੀਆਂ ਨੇ ਇਹਨਾਂ ਨੇ। ਸੋ ਮੈਂ ਬੇਨਤੀ ਕਰਦਾ ਇਸ ਏਕੇ ਨੂੰ, ਇਹ ਜਿਹੜੀ ਪੰਥਕ ਤਾਕਤਾਂ ਦੀ, ਇਨਕਲਾਬੀ ਜਥੇਬੰਦੀਆਂ ਦੀ ਤੇ ਹੋਰ ਲੋਕ ਪੱਖੀ ਸ਼ਖਸੀਅਤਾਂ ਦੀ ਏਕਤਾ ਬਣੀ ਹੈ, ਇਸ ਏਕਤਾ ਨੂੰ ਆਪਾਂ ਨੇ ਟੁੱਟਣ ਨਹੀਂ ਦੇਣਾ। ਭਰਾ ਨਾਲ ਭਰਾ ਨੂੰ ਲੜਾਉਣ ਦੀ ਹਰ ਕੋਸ਼ਿਸ਼ ਦਾ ਮੂੰਹ ਤੋੜ ਜਵਾਬ ਦੇਗੀ ਇਹ ਯੂਨੀਵਰਸਿਟੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਇਨਕਲਾਬ ਜਿੰਦਾਬਾਦ।